ਦੇ ਦਿਓ ਨਾਮ ਆਧਾਰਾ, ਇੱਕ ਦੇ ਦਿਓ, ਦੇ ਦਿਓ ਨਾਮ ਆਧਾਰਾ, ਹੋਰ ਤੇ ਤੋਂ ਕੀ ਮੰਗਣਾ ਪਿਆਰੇ, ਪਿਆਰੇ, ਹੋਰ ਤੇ ਤੋਂ ਕੀ ਮੰਗਣਾ, ਇੱਕ ਦੇ ਦਿਓ।
ਦੇ ਦਿਓ ਨਾਮ ਆਧਾਰਾ, ਦੇ ਦਿਓ ਨਾਮ ਆਧਾਰਾ, ਹੋਰ ਤੋਂ ਕੀ ਮੰਗਣਾ ਪਿਆਰੇ, ਪਿਆਰੇ, ਹੋਰ ਤੋਂ ਕੀ ਮੰਗਣਾ, ਇੱਕ ਦੇ ਦਿਓ, ਦੇ ਦਿਓ, ਦੇ ਦਿਓ ਨਾਮ ਆਧਾਰਾ, ਹੋਰ ਤੋਂ ਕੀ ਮੰਗਣਾ ਪਿਆਰਿਆ, ਹੋਰ ਤੋਂ ਕੀ ਮੰਗਣਾ, ਇੱਕ ਦੇ ਦਿਓ।
ਦੇ ਦਿਓ ਨਾਮ ਆਧਾਰਾ, ਦੇ ਦਿਓ ਨਾਮ ਆਧਾਰਾ, ਦੇ ਦਿਓ ਨਾਮ ਆਧਾਰਾ, ਦੇ ਦਿਓ ਨਾਮ ਆਧਾਰਾ।
ਦੇ ਦਿਓ ਨਾਮ ਆਧਾਰਾ, ਦੇ ਦਿਓ ਨਾਮ ਆਧਾਰਾ, ਦੇ ਦਿਓ ਨਾਮ ਆਧਾਰਾ, ਦੇ ਦਿਓ ਨਾਮ ਆਧਾਰਾ।
ਓ ਇੱਕ ਦੇ ਦਿਓ ਨਾਮ ਆਧਾਰਾ, ਇੱਕ ਦੇ ਦਿਓ, ਦੇ ਦਿਓ ਨਾਮ ਆਧਾਰਾ, ਹੋਰ ਤੇ ਤੋਂ ਕੀ ਮੰਗਣਾ ਪ੍ਰਭੂ ਜੀ, ਰੱਬ ਜੀ, ਹੋਰ ਤੇ ਤੋਂ ਕੀ ਮੰਗਣਾ, ਇੱਕ ਦੇ ਦਿਓ।
ਦੇ ਦਿਓ ਨਾਮ ਆਧਾਰਾ, ਹੋਰ ਤੋਂ ਕੀ ਮੰਗਣਾ ਰੱਬ ਜੀ, ਹੋਰ ਤੋਂ ਕੀ ਮੰਗਣਾ, ਦੇ ਦਿਓ ਨਾਮ ਆਧਾਰਾ, ਇੱਕ ਦੇ ਦਿਓ, ਦੇ ਦਿਓ ਨਾਮ ਆਧਾਰਾ, ਹੋਰ ਤੋਂ ਕੀ ਮੰਗਣਾ ਪਿਆਰਿਆ, ਹੋਰ ਤੋਂ ਕੀ ਮੰਗਣਾ, ਇੱਕ ਦੇ ਦਿਓ।
ਜੇ ਤੁਸੀਂ ਸੱਚਮੁੱਚ ਕੁਝ ਮੰਗਣਾ ਚਾਹੁੰਦੇ ਹੋ ਤਾਂ ਰੱਬ ਦਾ ਨਾਮ ਮੰਗ ਲਓ। ਰੱਬ ਦਾ ਨਾਮ ਮੰਗ ਲਿਆ ਤਾਂ ਸਭ ਕੁਝ ਹੀ ਆ ਜਾਣਾ। ਕਹਿੰਦੇ ਦਾਤਾ ਪ੍ਰਮਾਤਮਾ ਖੁਸ਼ ਹੋ ਗਿਆ, ਕਹਿੰਦੇ ਮੰਗ ਲੈ, ਕੀ ਮੰਗਣਾ? ਕਹਿੰਦੇ ਪ੍ਰਮਾਤਮਾ ਹੀ ਮੰਗ ਲਿਆ, ਪ੍ਰਮਾਤਮਾ ਮੰਗ ਲਿਆ, ਦਾਤਾਂ ਵੀ ਆ ਜਾਣਗੀਆਂ। ਇਹ ਗੱਲ ਭੁੱਲ ਜਾਓ ਕਿ ਕੁਝ ਮੰਗੇ ਤੇ ਤੁਹਾਨੂੰ ਮਿਲ ਜਾਏਗਾ, ਇਹ ਚੀਜ਼ ਪੱਕੀ ਪੱਲੇ ਬੰਨ੍ਹ ਲਓ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਆ ਕੇ ਮੰਗੋ ਜੀ ਤੁਹਾਨੂੰ ਮਿਲ ਜਾਊਗਾ, ਆਹ ਕਰੋ ਉਹ ਮਿਲ ਜਾਊਗਾ। ਨਹੀਂ, ਕਰਮਾਂ ਦੇ ਮੁਤਾਬਕ ਹੀ ਮਿਲਣਾ ਹੈ।
ਭਾਗਾਂ ਦੇ ਮੁਤਾਬਕ ਹੀ ਮਿਲਣਾ ਹੈ, ਇਹ ਗੱਲ ਪੱਕੀ ਹੈ। ਲੇਖ ਨਾ ਮਿਟਹੀ ਹੈ ਸਕੀ ਜੋ ਲਿਖਿਆ
ਕਰਤਾਰਾ।
ਜੋ ਪਰਮਾਤਮਾ ਨੇ ਲਿਖਿਆ ਉਹ ਮਿਟ ਹੀ ਨਹੀਂ ਸਕਦਾ। ਜੋ ਕਰਮਾਂ ਦਾ ਲਿਖਿਆ ਉਹ ਮਿਟਿਆ ਹੀ ਨਹੀਂ ਜਾ ਸਕਦਾ, ਉਹ ਭੋਗਣਾ ਪੈਣਾ। ਨਾ ਕੋਈ ਸਾਧੂ ਮਹਾਤਮਾ ਮਿਟਾ ਸਕਦਾ, ਨਾ ਗੁਰੂ ਪੀਰ ਮਿਟਾ ਸਕਦਾ, ਨਾ ਆਪ ਪਰਮਾਤਮਾ, ਕੋਈ ਮਿਟਾ ਹੀ ਨਹੀਂ ਸਕਦਾ। ਜੋ ਲੇਖਾ ਲਿਖਿਆ ਗਿਆ ਉਹ ਭੋਗਣਾ ਪੈਣਾ, ਉਸ ਲੇਖ ਨੂੰ ਕੋਈ ਮਿਟਾ ਨਹੀਂ ਸਕਦਾ। ਜਿਵੇਂ ਗੁਰੂ ਪਾਤਸ਼ਾਹ ਜੀ ਕੋਲੇ ਸਕੇਤ ਮੰਡੀ ਦਾ ਰਾਜਾ ਆਇਆ, ਉਹ ਸਕੇਤ ਮੰਡੀ ਦੇ ਰਾਜੇ ਆ, ਤੁਸੀਂ ਸਾਰਾ ਕੁਝ ਸੁਣਿਆ ਹੋਇਆ, ਮੈਂ ਬਸ ਇਕੱਠਾ ਕਰ ਕਰਕੇ ਹਰ ਇਤਿਹਾਸ ਚੋਂ ਛੋਟੀ ਛੋਟੀ ਗੱਲ ਲੈ ਕੇ ਪੱਲੇ ਗੱਲਾਂ ਪਾਉਣੀਆਂ ਨੇ, ਕਿਉਂਕਿ ਤੁਸੀਂ ਸਾਰੇ ਗੁਰਸਿੱਖ ਹੋ, ਸੁਣਿਆ ਹੋਈਆਂ ਗੱਲਾਂ ਨੇ। ਮੈਂ ਹਰ ਇਤਿਹਾਸ ਚੋਂ ਛੋਟੀ ਛੋਟੀ ਗੱਲ ਚੱਕ ਕੇ ਜੀਵਨ ਤੇ ਲੈ ਕੇ ਆਉਣੀ ਹੈ ਗੱਲ। ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹੀਦੀ ਦਿੱਤੀ, ਆਪਣੇ ਬੱਚੇ ਦੀ ਪਰਵਾਹ ਨਹੀਂ ਕੀਤੀ, ਛੱਡ ਦਿੱਤਾ ਕਿ ਅਕਾਲ ਪੁਰਖ ਹੈਗਾ ਸਾਂਭਣੇ ਵਾਲਾ, ਆਪੀ ਪਾਲ ਲਓ। ਸੰਕੇਤ ਮੰਡੀ ਦਾ ਰਾਜਾ ਆਇਆ, ਗੁਰ ਪਾਤਸ਼ਾਹ ਜੀਆਂ ਨੇ ਰਾਤ ਦੇ ਇੱਕ ਸੁਪਨੇ ਦੇ ਅੰਦਰ, ਰਾਤ ਦੇ ਇੱਕ ਸੁਪਨੇ ਦੇ ਅੰਦਰ ਜਨਮਾਂ ਜਨਮਾਂ ਦੇ ਲੇਖ ਕੱਟ ਦਿੱਤੇ। ਆਮ ਤੌਰ ਤੇ ਪ੍ਰਚਾਰ ਕਹਿੰਦੇ ਨੇ, ਕਹਿੰਦੇ ਉਸ ਰਾਜੇ ਦੇ ਜਨਮਾਂ ਜਨਮਾਂ ਦੇ ਕਰਮ ਭੋਗ ਦਿੱਤੇ ਇੱਕ ਰਾਤ ਦੇ ਸੁਪਨੇ 'ਚ। ਹੁਣ ਤੁਸੀਂ ਸਾਰੇ ਬੈਠੇ ਹੋ, ਦੱਸੋ ਜਦੋਂ ਰਾਤ ਨੂੰ ਕਈ ਵਾਰ ਸੁਪਨੇ 'ਚ ਕੋਈ ਆਪਦਾ ਮਰ ਜਾਂਦਾ, ਆਪਣਾ ਕੋਈ, ਦੁੱਖ ਉਨਾ ਹੀ ਲੱਗਦਾ ਜਿੰਨਾ ਸੱਚਮੁੱਚ ਲੱਗਦਾ। ਇਹ ਨਹੀਂ ਕਿ ਸੁਪਨੇ 'ਚ ਘੱਟ ਦੁੱਖ ਲੱਗੂ, ਉੱਠ ਕੇ ਵੀ ਚਿੱਤ ਨਹੀਂ ਲੱਗਦਾ। ਜਦੋਂ ਆਪ ਨੂੰ ਆਪਾਂ ਜਿਹਨੂੰ ਪਿਆਰ ਕਰਦੇ ਹਾਂ ਸੁਪਨੇ 'ਚ ਦਿਖ ਜਾਏ, ਸੁਪਨੇ 'ਚ ਚਲਿਆ ਜਾਏ, ਜੀ ਨਹੀਂ ਲੱਗਦਾ ਸਾਰਾ ਦਿਨ, ਉਹ ਦੁੱਖ ਮਹਿਸੂਸ ਹੁੰਦਾ ਹੈ। ਇਦਾਂ ਹੀ ਸੰਕੇਤ ਮੰਡੀ ਦੇ ਰਾਜੇ ਨੇ ਜਨਮਾਂ ਜਨਮਾਂ ਦਾ ਦੁੱਖ ਇੱਕ ਰਾਤ ਵਿੱਚ ਕੱਟਿਆ ਹੈ। ਇੱਕ ਰਾਤ ਵਿੱਚ, ਇੱਕ ਸੁਪਨੇ ਦੇ ਵਿੱਚ ਸਾਰੇ ਜਨਮਾਂ ਦਾ ਦੁੱਖ ਕੱਟਿਆ ਉਸਨੇ। ਤੁਸੀਂ ਤਿਆਰ ਹੋ ਇਹ ਚੀਜ਼ ਵਾਸਤੇ? ਆਮ ਤੌਰ ਤੇ ਪੁਰਾਣੇ ਬੁੜੇ ਕਹਿੰਦੇ ਹੁੰਦੇ, ਬਜ਼ੁਰਗ ਕਹਿੰਦੇ ਹੁੰਦੇ, ਕਹਿੰਦੇ ਸੱਪ ਤੇ ਸਾਧ ਨਾਲ ਪੰਗਾ ਨਹੀਂ ਲਈਦਾ। ਉਹਦਾ ਕਾਰਨ ਹੀ ਇਹ ਹੈ ਕਿ ਸਾਧ ਦਾ ਜੂਠਾ ਖਾਣਾ ਸੌਖਾ ਹੈ, ਜੂਠਾ ਪਚਾਉਣਾ ਔਖਾ ਹੈ। ਸਾਧ ਦੇ ਦਰਸ਼ਨ ਕਰਨੇ ਸੌਖੇ ਨੇ, ਸਾਧ ਦੀ ਸੰਗਤ ਕਰਨੀ ਸੌਖੀ ਹੈ, ਪਰ ਸਾਧ ਦੇ ਨਾਲ ਰਹਿਣਾ ਬਹੁਤ ਔਖਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਰਾਜ ਦਰਬਾਰ ਚਲਾਉਂਦੇ ਨੇ, ਉਦੋਂ ਤਾਂ ਬੜੇ ਖੁਸ਼ ਖੁਸ਼ ਹੋ ਰਹਿੰਦੇ ਨੇ ਸਾਰੇ। ਜਦੋਂ ਘੇਰਾ ਪੈ ਗਿਆ, ਕਹਿੰਦੇ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਖੜ ਹੀ ਨਹੀਂ ਪਾਏ। ਸਿਰਫ 40 ਨਹੀਂ, ਸੈਂਕੜੇ ਸਿੱਖ ਛੱਡ ਕੇ ਗਏ ਸੀ ਗੁਰੂ ਨੂੰ ਕੱਲਿਆਂ, ਤੇ 40 ਤਾਂ ਮੁੜੇ ਸੀ। ਭਾਗ ਸਿੰਘ ਸੀ ਨਾ ਜਿਹੜਾ ਮੇਨ, ਇਹ ਗੁਰੂ ਨੂੰ ਮੱਤਾਂ ਦੇਵੇ।
ਗੁਰੂ ਨੂੰ ਆ ਕੇ ਕਹਿੰਦਾ, ਮਹਾਰਾਜ ਜਿਵੇਂ ਦੂਜੇ ਗੁਰੂ ਸਾਹਿਬਾਨ ਫਕੀਰੀ 'ਚ ਰਹਿੰਦੇ ਸੀ, ਤੁਸੀਂ ਵੀ ਫਕੀਰੀ ਵਿੱਚ ਹੀ ਰਿਹਾ ਕਰੋ, ਤੁਸੀਂ ਸ਼ਸਤਰ ਚੱਕ ਕੇ ਕੀ ਲੈਣਾ ਹੈ? ਭਾਗ ਸਿੰਘ ਕਹਿੰਦਾ, ਇਹ ਮਾਝੇ ਦਾ ਚੌਧਰੀ ਸੀ, ਕਹਿੰਦਾ ਤੁਸੀਂ ਕੀ ਲੈਣਾ ਹੈ ਸ਼ਸਤਰ ਚੱਕ ਕੇ, ਮੇਰੀ ਸਰਕਾਰਾਂ ਨਾਲ ਗੱਲਬਾਤ ਹੈ, ਸਰਕਾਰਾਂ ਨਾਲ ਵਧੀਆ ਬਣਦੀ ਹੈ, ਗੁਰ ਪਾਤਸ਼ਾਹ ਜੀ ਮੈਂ ਸਮਝੌਤਾ ਕਰਾ ਦਿੰਦਾ ਔਰੰਗਜ਼ੇਬ ਨਾਲ, ਤੁਸੀਂ ਬੈਠੋ ਤੇ ਨਾਮ ਜਪੋ ਬਸ, ਤੁਸੀਂ ਸ਼ਸਤਰ ਚੱਕ ਕੇ ਕੀ ਕਰਨਾ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਗੱਲ ਸੁਣੋ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਕੇ ਤੱਤਾ ਉਬਲਦਾ ਰੇਤਾ ਸੀਸ ਵਿੱਚ ਪਾਇਆ ਗਿਆ ਸੀ, ਉਦੋਂ ਤੁਹਾਡੇ ਤੋਂ ਸਮਝੌਤੇ ਕਿਉਂ ਨਹੀਂ ਹੋਏ? ਮੇਰੀ 9 ਸਾਲ ਦੀ ਉਮਰ ਸੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦਾ ਸੀਸ ਕਤਲ ਕਰ ਦਿੱਤਾ, ਉੱਥੇ ਰੂਆਂ 'ਚ ਬੰਨ ਬੰਨ ਕੇ ਸ਼ਹੀਦ ਕਰ ਦਿੱਤੇ, ਆਰੇ ਚਲਾ ਕੇ ਸਿਰ ਤੇ ਅੱਧੋ ਅੱਧ ਕਰ ਦਿੱਤੇ। ਓਏ ਉਦੋਂ ਤੁਹਾਡੇ ਤੋਂ ਸਮਝੌਤੇ ਨਹੀਂ ਹੋਏ? ਜਦੋਂ ਦੇਗਾਂ ਵਿੱਚ ਉਬਾਲੇ ਗਏ ਨੇ ਉਦੋਂ ਸਮਝੌਤੇ ਨਹੀਂ ਹੋਏ? ਮੇਰੇ ਲਾਲਾਂ ਦਾ ਕੋਈ ਇੱਥੇ ਗਲਤੀ ਨਹੀਂ ਸੀ, ਉਹਨਾਂ ਦਾ ਦੋਸ਼ ਨਹੀਂ ਸੀ। ਜਦੋਂ ਮੇਰੇ ਵੱਡੇ ਸਾਹਿਬਜ਼ਾਦੇ ਤੇ ਮੇਰੀ ਜਾਨ ਤੋਂ ਵੱਧ ਪਿਆਰੇ ਪੰਜ ਪਿਆਰੇ ਗੁਰਸਿੱਖ ਚਮਕੌਰ ਦੀ ਗੜ੍ਹੀ ਦੇ ਵਿੱਚ ਟੋਟੇ ਟੋਟੇ ਹੋ ਰਹੇ ਸੀ, ਉਦੋਂ ਤੋਂ ਤੁਹਾਡੇ ਤੋਂ ਸਮਝੌਤੇ ਕਰਾਈ ਨਹੀਂ ਗਏ। ਜਦੋਂ ਮੇਰੇ ਛੋਟੇ ਸਾਹਿਬਜ਼ਾਦੇ ਤੇ ਮੇਰੀ ਬੁੱਢੜੀ ਮਾਂ ਠੰਡੇ ਬੁਰਜ ਵਿੱਚ ਠਰ ਠਰ ਕਰਦੇ ਉਹਦੇ ਹੱਡ ਕੰਬਦੇ ਸੀ, ਉਸ ਵੇਲੇ ਤੁਹਾਡੇ ਤੋਂ ਸਮਝੌਤੇ ਨਹੀਂ ਕਰਾਏ ਗਏ। ਜਦੋਂ ਸਾਹਿਬਜ਼ਾਦੇ ਨੀਹਾਂ ਵਿੱਚ ਜਾ ਕੇ ਖਲੋ ਗਏ, ਉਹਨਾਂ ਦੀਆਂ ਸਾਹ ਰਗਾਂ ਕੱਟ ਦਿੱਤੀਆਂ, ਉਸ ਸਮੇਂ ਤੁਹਾਡੇ ਤੋਂ ਸਮਝੌਤੇ ਨਹੀਂ ਕਰਾਏ ਗਏ, ਤੇ ਹੁਣ ਤੁਸੀਂ ਸਮਝੌਤੇ ਕਰਾਉਣੇ ਹੋ। ਏਦਾਂ ਹੀ ਸਾਡੀ ਜ਼ਿੰਦਗੀ ਹੈ, ਸਾਰੀ ਜ਼ਿੰਦਗੀ ਸਮਝੌਤਿਆਂ ਕਰਦਿਆਂ ਦੀ ਲੰਘ ਜਾਂਦੀ ਹੈ, ਗੁਰਸਿੱਖੀ ਦਾ ਜੀਵਨ ਨਹੀਂ ਝੋਲੀ ਪੈਂਦਾ। ਇਹ ਸਮਝੌਤੇ ਛੱਡਣੇ ਪੈਣੇ ਨੇ। ਗੁਰ ਪਾਤਸ਼ਾਹ ਕਹਿੰਦੇ ਭਾਗ ਸਿੰਘ ਕਿਹੜੇ ਸਮਝੌਤਿਆਂ ਦੀ ਗੱਲਾਂ ਕਰਦਾ ਤੂੰ, ਅਸੀਂ ਇਹ ਸਮਝੌਤੇ ਨਹੀਂ ਰੱਖਣੇ। ਤੇ ਗੁਰੂ ਦਾ ਕੰਮ ਹੁੰਦਾ ਸਿੱਖਾਂ ਨੂੰ ਬਚਨ ਦੇਣਾ, ਤੇ ਸਿੱਖਾਂ ਦਾ ਕੰਮ ਹੁੰਦਾ ਗੁਰੂ ਦਾ ਬਚਨ ਸੱਤ ਸੱਤ ਕਰਕੇ ਮੰਨ ਲੈਣਾ। ਸਿੱਖ ਗੁਰੂ ਨੂੰ ਨਹੀਂ ਸਮਝਾਉਂਦਾ ਹੁੰਦਾ, ਗੁਰੂ ਸਿੱਖ ਨੂੰ ਸਮਝਾਉਣਾ ਹੁੰਦਾ, ਤੂੰ ਮੈਨੂੰ ਮੱਤਾ ਦਿੰਨਾ। ਗੁਰਸਿੱਖੋ, ਮੈਂ ਤੁਹਾਨੂੰ ਇੱਕ ਗੱਲ ਸੱਚ ਕਹਿਣਾ, ਜਿੰਨੀ ਇਹ ਤੇ ਸਰਦਾ ਬਣਾ ਲਓਗੇ ਉਨੀ ਘੱਟ ਹੈ। ਸਮਰੱਥ ਗੁਰੂ ਹੈ, ਪੂਰਨ ਹੈ। ਕੋਈ ਸਮਾਂ ਉਹ ਦੇਖਿਓ ਦੁਨੀਆ ਤਰਸਿਆ ਕਰੂ, ਤਰਸਿਆ ਕਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਕਿਉਂਕਿ ਸਾਡੇ ਵਾਲਿਆਂ ਨੇ ਤਾਂ ਇਹਨਾਂ ਦੇ ਟੁਕੜੇ ਟੁਕੜੇ ਕਰਕੇ ਰੂੜੀਆਂ ਤੇ ਸੁੱਟ ਦਿੱਤੇ। ਸਾਡੇ ਵਾਲਿਆਂ ਨੇ ਤਾਂ ਕਹਿੰਦੇ ਸਾਡਾ ਕੰਮ ਨਹੀਂ ਬਣਿਆ, ਜੁੱਤੀਆਂ ਰੱਖ ਦਿੱਤੀਆਂ ਉੱਤੇ। ਉਹ ਵਾਹ ਓਏ ਤੁਹਾਡੇ, ਜੇ ਕੰਮ ਹੀ ਬਣਾਉਣਾ ਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਤੇ ਕਦੇ ਕਸ਼ਟ ਨਾ ਆਉਂਦਾ। ਜੇ gurbani ਕਹਿੰਦੇ ਦੁੱਖ ਕੱਟਦੀ ਆ, ਦੁੱਖ ਕੱਟਦੀ ਨਹੀਂ, ਦੁੱਖ ਝੱਲਣ ਦੇ ਕਾਬਲ ਕਰਦੀ ਹੈ। ਤੱਤੀ ਵਾਹ ਨਹੀਂ ਲੱਗਣ ਦਿੰਦੀ। ਪੁੱਛੋ ਗੁਰੂ ਅਰਜਨ ਦੇਵ ਮਹਾਰਾਜ ਨੂੰ, ਪਾਤਸ਼ਾਹ ਤੱਤੀ ਤਵੀ ਤੇ ਬੈਠੇ ਹੋ, ਗਰਮ ਲੱਗਦੀ ਹੈ, ਤੱਤੀ ਲੱਗਦੀ ਹੈ? ਕਹਿੰਦੇ ਨਹੀਂ ਜੀ, ਇਹ ਤਾਂ ਮਿੱਠੀ ਬਹੁਤ ਹੈ, ਇਹ ਤਾਂ ਠੰਡੀ ਬਹੁਤ ਹੈ। ਸਾਹਿਬਜ਼ਾਦਿਓ, ਠੰਡੀਆਂ ਹਵਾਵਾਂ ਠਰ ਠਰ ਕਰਦੀਆਂ ਆਉਂਦੀਆਂ ਨੇ, ਨੀਹਾਂ ਵਿੱਚ ਗਿਰੇ ਹੋਏ ਹੋ, ਚੱਪਣੀਆਂ ਤੁਹਾਡੀਆਂ ਵੱਢੀਆਂ ਹੋਈਆਂ ਨੇ, ਸਮੇਂ ਦੇ ਜਲਾਦਾਂ ਨੇ ਤੁਹਾਡੀਆਂ ਉਂਗਲਾਂ ਦੇ ਵਿਚਾਲੇ ਪਾ ਪਾ ਕੇ ਪਟਾਕੇ ਚਲਾਏ ਨੇ, ਹੱਥਾਂ ਦੇ ਵਿੱਚ ਬੋਰੀਆਂ ਦੇ ਵਿੱਚ ਬੰਨ੍ਹ ਕੇ ਟੈਟ ਕਰਕੇ ਤੁਹਾਨੂੰ ਲੈ ਕੇ ਆਏ ਨੇ। ਤਕਲੀਫ ਹੋ ਰਹੀ ਹੈ? ਕਹਿੰਦੇ ਨਹੀਂ ਹੋ ਰਹੀ। ਕੀ ਹੈ ਫਿਰ? ਆਨੰਦ ਦੀ ਭਾਵਨਾ। ਸਾਨੂੰ ਕਿਹੜੀ ਤੱਤੀ ਵਾਹ ਨਹੀਂ ਲੱਗਦੀ ਫਿਰ।